ਜਾਅਲੀ ਸ਼ਰਾਬ ਦੀ ਦੁਰਘਟਨਾ ਦੇ ਕਾਰਨ ਇਸ ਨੂੰ ਹੋਰ ਵੀ ਗੰਭੀਰਤਾ ਨਾਲ ਲਿਆ ਗਿਆ, ਜਿਹਦੇ ਤਹਿਤ ਇੰਸਪੈਕਟਰ ਰਣਵੀਰ ਸਿੰਘ SHO ਥਾਣਾ ਲਹਿਰਾ ਤੇ ਐਕਸਾਈਜ਼ ਇੰਸਪੈਕਟਰ ਗੋਵਰਧਨ ਜੀ ਲਹਿਰੇ ਤੋਂ, ਇਹਨਾਂ ਨੇ ਆਪਣੀਆਂ ਟੀਮਾਂ ਲੈ ਕੇ, ਥਾਣੇ ਦੀ ਸਾਰੀ ਫੋਰਸ ਲੈ ਕੇ ਇੱਕ ਬੜੀ ਹੀ ਬਦਨਾਮ ਜਗ੍ਹਾ, ਜਿਹੜੀ ਕਿ ਪਿਛਲੇ ਕਾਫੀ ਸਮੇਂ ਤੋਂ ਸ਼ਰਾਬ ਦਾ ਧੰਦਾ ਕਰਨ ਵਾਲਿਆਂ ਦੇ ਕਾਰਨ ਬਦਨਾਮ ਸੀ, ਉਹਨਾਂ ਦੇ ਰੇਡ ਕੀਤਾ ਜੀ। ਉੱਥੇ ਰੇਡ ਕਰਕੇ 1150 ਲੀਟਰ ਜਿਹੜਾ ਲਾਹਣ ਬਰਾਮਦ ਕਰਾਇਆ ਤੇ ਇਸ ਤੋਂ ਇਲਾਵਾ ਸ਼ਰਾਬ ਵੀ ਬਰਾਮਦ ਕਰਾਈ ਹੈ। ਚਾਰ FIRs ਦਿੱਤੀਆਂ ਗਈਆਂ ਨੇ, ਜਿਹਦੇ ਵਿੱਚ ਤਿੰਨ ਦੋਸ਼ੀ ਨੇ ਜਿਹੜੇ ਉਹ ਗ੍ਰਿਫਤਾਰ ਨੇ ਜੀ ਤੇ ਬਾਕੀਆਂ ਦੀ ਭਾਲ ਜਾਰੀ ਹੈ। ਇਸ ਤੋਂ ਇਲਾਵਾ ਇਸੇ ਕੜੀ ਦੇ ਵਿੱਚ ਇੱਕ ਦਿਨ ਪਹਿਲਾਂ ਵੀ ਬਖੋਰਾ ਵਿਖੇ ਰੇਡ ਕੀਤੀ ਗਈ ਸੀ, ਉੱਥੋਂ ਵੀ 200 ਲੀਟਰ ਲਾਹਣ ਬਰਾਮਦ ਕਰਾ ਕੇ ਪਰਚਾ ਦਰਜ ਕਰਾਇਆ ਗਿਆ। ਇਸ ਤਰੀਕੇ ਨਾਲ ਕੁੱਲ 1350 ਲੀਟਰ ਲਾਹਣ ਹੈ ਜਿਹੜਾ ਉਹ ਬਰਾਮਦ ਕਰਾਇਆ ਗਿਆ। ਇਹ ਹਰਿਆਣੇ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਜੀ, ਮੂਨਕ ਦੇ ਏਰੀਏ ਦੇ ਵਿੱਚ ਸਪਲਾਈ ਕਰਦੇ ਸੀ ਤੇ ਸਪਲਾਈ ਕਰਨ ਦਾ ਜਿਹੜਾ ਇਹਨਾਂ ਦਾ ਤਰੀਕਾ ਸੀਗਾ ਵੀ ਕਿਸੇ ਵੀ ਚੀਜ਼ ਦੇ ਵਿੱਚ ਪਾ ਕੇ, ਕਈ ਵਾਰੀ ਤਾਂ ਲਿਫਾਫਿਆਂ ਦੇ ਵਿੱਚ ਪਾ ਕੇ ਵੀ ਲੈ ਜਾਂਦੇ ਸੀ ਜਾਂ ਸੋਡੇ ਦੀਆਂ ਬੋਤਲਾਂ ਜਾਂ ਛੋਟੀਆਂ ਕੋਕ ਦੀਆਂ ਬੋਤਲਾਂ, ਇਸ ਤਰੀਕੇ ਨਾਲ ਉਹਨਾਂ ਨੂੰ ਪੈਕ ਕਰਕੇ ਅੱਗੇ ਸਪਲਾਈ ਕਰਦੇ ਸੀ।
ਮਹਿਲਾਵਾਂ ਵੀ ਸ਼ਾਮਲ ਹੈ?
ਬਿਲਕੁਲ ਜੀ, ਇਹਨਾਂ ਦਾ ਜਿਹੜਾ ਵੇ ਆਫ ਲਾਈਫ ਬਣ ਚੁੱਕਿਆ ਸੀਗਾ ਤੇ ਪਿੰਡ ਦੀ ਜਿਹੜੀ ਪੰਚਾਇਤ ਹੈ ਉਹਨੇ ਵੀ ਸਾਡਾ ਬੜਾ ਸਾਥ ਦਿੱਤਾ।